ਦਸ ਮੱਝਾਂ, ਪੰਜ ਸੱਤ ਮੱਝਾਂ ਸਾਂਭਦਾ ਸਾਂਭਦਾ ਬਾਈ ਇੱਕ ਮਰੀਜ਼ ਬਣ ਗਿਆ। ਬਾਹਰ ਜਾਣਾ ਸੀ ਬਾਈ ਨੇ, ਇਹਨੂੰ ਇਹ ਸੀ ਵੀ ਬਾਹਰ ਜਾਣਾ, ਮਿਲੇ ਨਾ ਮਿਲੇ, ਯਾਰ ਨਸ਼ਾ ਛੱਡ ਜੀਏ।
ਮੈਂ ਚਾਹੁੰਦਾ ਸੀ ਮੈਂ ਨਸ਼ਾ ਛੱਡ ਦਿਆਂ, ਕਿਉਂ ਮੇਰੇ ਬਾਹਰ ਦੇ ਪੇਪਰ ਅਪਲਾਈ ਹੋਏ ਹੋਏ ਸੀਗੇ। ਮੇਰੀ ਫੈਮਿਲੀ ਮੈਨੂੰ ਕਹਿਣ ਲੱਗ ਗਈ, ਮੈਨੂੰ ਕਹਿੰਦੇ ਵੀ ਤੂੰ ਡੋਡੇ ਛੱਡ ਦੇ, ਤੂੰ ਬਾਹਰ ਜਾਣਾ ਉੱਥੇ।
ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਤੇ ਲਾਈਕ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਯਾਰ ਕੋਈ ਇਸ ਤਰ੍ਹਾਂ ਨਾ ਫਸੇ, ਨਾ ਕੋਈ ਸ਼ਿਕਾਰ ਹੋਵੇ, ਨਸ਼ਾ ਛੱਡਦਾ ਛੱਡਦਾ ਭਿਅੰਕਰ ਬਿਮਾਰੀਆਂ ਦਾ ਸ਼ਿਕਾਰ ਨਾ ਬਣੇ। ਅਸਲ ਤਾਂ ਉਹ ਕਹਿੰਦੇ ਹੁੰਦੇ, ਇੱਕ ਗਾਣਾ ਗਾਇਆ ਤੀ, ਨਸ਼ੇ ਹੁੰਦੇ ਸੱਜਣਾ ਵਰਗੇ, ਛੱਡਣੇ ਔਖੇ ਨੇ। ਗੱਲ ਕੀਤੀ ਅਸਲ ਅਸਲ ਗੱਲ ਤੇ ਆਉਂਦੇ ਆ। ਬਾਈ ਨੇ ਜਾਣਾ ਸੀ ਬਾਹਰ। ਜਦੋਂ ਬਾਹਰ ਜਾਣਾ ਸੀ ਬਾਈ ਨੇ, ਇਹਨੇ ਸੋਚਿਆ ਵੀ ਬਾਹਰ ਜਾਵਾਂਗੇ, ਉੱਥੇ ਨਸ਼ਾ ਮਿਲੇ ਨਾ ਮਿਲੇ, ਵੀ ਯਾਰ ਉਦੋਂ ਪਹਿਲਾਂ ਰਾਂਦ ਕੱਟ ਦਈਏ।
ਟੀਵੀ ਤੇ ਘੱਟ, ਮੋਬਾਈਲਾਂ ਤੇ ਜ਼ਿਆਦਾ ਇਹਦੀ ਐਡ ਬਹੁਤ ਜ਼ਿਆਦਾ ਆਉਂਦੀ ਸੀਗੀ। ਹਰ ਇੱਕ ਬੰਦਾ ਚਾਹੁੰਦਾ ਸੀ ਮੈਂ ਨਸ਼ਾ ਛੱਡ ਦਿਆਂ, ਕਿਉਂ ਮੇਰੇ ਬਾਹਰ ਦੇ ਪੇਪਰ ਅਪਲਾਈ ਹੋਏ ਹੋਏ ਸੀਗੇ। ਮੇਰੀ ਫੈਮਿਲੀ ਮੈਨੂੰ ਕਹਿਣ ਲੱਗ ਗਈ, ਮੈਨੂੰ ਕਹਿੰਦੇ ਵੀ ਤੂੰ ਡੋਡੇ ਛੱਡ ਦੇ, ਵੀ ਤੂੰ ਬਾਹਰ ਜਾਣਾ ਉੱਥੇ ਜਾ ਕੇ ਤੰਗ ਹੋਏਗਾ। ਮੇਰਾ ਵੀਜ਼ਾ ਤਕਰੀਬਨ ਸਾਰਾ ਕੁਝ ਹੋਇਆ ਸੀ, ਉਦੋਂ ਪਹਿਲਾਂ ਮੇਰਾ ਮੈਡੀਕਲ ਹੋ ਚੁੱਕਿਆ ਸੀਗਾ। ਪੁੱਛਿਆ ਵੀ ਕਹਿੰਦਾ ਤੂੰ ਨਸ਼ਾ ਕੀ ਕਰਦਾ ਹੈ?
ਅੱਛਾ।
ਮੈਨੂੰ ਆਖਿਆ, ਮੈਂ ਕਿਹਾ ਵੀਰੇ ਪੈਗ ਮੈਂ ਲਾਉਣਾ ਸ਼ਾਮ ਨੂੰ ਤੇ ਡੋਡੇ ਮੈਂ ਪੱਕੇ ਖਾਨਾ। ਕਹਿੰਦਾ ਕਿੰਨੇ ਖਾਨਾ? ਮੈਂ ਕਿਹਾ ਬਾਈ ਜੀ ਵੀ ਤਿੰਨ ਚਮਚੇ, ਸਾਢੇ ਤਿੰਨ ਚਮਚੇ ਮੈਂ ਖਾ ਜਾਂਦਾ ਇੱਕ ਟਾਈਮ ਦੇ।
ਦਵਾਈ ਲਈ ਹੈ ਬਾਈ ਨੇ, ਉਦੋਂ ਬਾਅਦ ਪੈਰ ਸੁੱਜ ਗਏ, ਸਰੀਰ ਸੁੱਜ ਗਿਆ, ਚਿਹਰਾ ਸੁੱਜ ਗਿਆ ਬਾਈ ਦਾ, ਲੀਵਰ ਡੈਮੇਜ ਹੋ ਗਿਆ, ਦਿਲ ਡੈਮੇਜ ਹੋ ਗਿਆ, ਯਾਨੀ ਕਿ ਸਰੀਰ ਚੰਗਾ ਭਲਾ, ਦਸ ਮੱਝਾਂ, ਪੰਜ ਸੱਤ ਮੱਝਾਂ ਸਾਂਭਦਾ ਸਾਂਭਦਾ ਬਾਈ ਇੱਕ ਮਰੀਜ਼ ਬਣ ਗਿਆ। ਬਾਹਰ ਜਾਣਾ ਸੀ ਬਾਈ ਨੇ, ਇਹਨੂੰ ਇਹ ਸੀ ਵੀ ਬਾਹਰ ਜਾਣਾ, ਮਿਲੇ ਨਾ ਮਿਲੇ, ਯਾਰ ਨਸ਼ਾ ਛੱਡ ਜੀਏ, ਪਰ ਉਲਟ ਪੈ ਗਿਆ। ਜਿਹੜਾ ਬਾਹਰ ਜਾਣ ਤੇ ਉਹ ਵੀ ਵਗ ਗਿਆ, ਤੇ ਜਿਹੜਾ ਇੱਧਰ ਹੁਣ ਦੁੱਖ ਭਰ ਰਿਹਾ ਜ਼ਿੰਦਗੀ ਤੇ ਨਰਕ ਭਰੀ ਜ਼ਿੰਦਗੀ ਬਣਾਤੀ ਬਾਈ ਦੀ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਨੂੰ ਪਤਾ ਪੰਜਾਬ 'ਚ ਨਸ਼ਾ ਹੈ ਜਿਹੜਾ ਹੈਗਾ ਹੀ ਹੈ, ਚਿੱਟਾ ਹੈ, ਗੋਲੀਆਂ ਨੇ, ਜੀਭ ਥੱਲੇ ਵਾਲੀਆਂ ਨੇ, ਡੋਡੇ ਨੇ। ਇੱਕ ਹੁਣ ਨਵਾਂ ਟ੍ਰੈਂਡ ਚੱਲ ਰਿਹਾ ਹੈ ਇਹਨਾਂ ਨੂੰ ਛਡਾਉਣ ਦਾ। ਇੱਕ ਡੱਬੇ ਜੇ ਨੇ, ਹਰੇਕ ਮਸ਼ਹੂਰੀ ਪਾਉਣ ਦਾ। ਵਧੀਆ ਬੰਦੇ ਵੀ ਜਿਹੜੇ ਸਮਝਦਾਰ ਨੇ, ਉਹ ਵੀ ਕੁਛ ਦਸ ਵੀਹ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਪਿੱਛੇ ਮਸ਼ਹੂਰੀਆਂ ਪਾ ਰਹੇ ਨੇ ਇਹਨਾਂ ਦੀਆਂ। ਤੇ ਜਿਹੜੇ ਫਿਰ ਉਹ ਦਵਾਈਆਂ ਖਾਂਦੇ ਨੇ, ਉਹ ਪਾਊਚ ਖਾਂਦੇ ਨੇ, ਇੱਕ ਕੌਲੀ ਹੋ ਜਾਂਦੀ ਹੈ ਪਾਊਚ ਉਹ ਪਾਊਡਰ ਜੇ ਦੀ, ਓਨੀ ਤਾਂ ਬੰਦਾ ਭੁੱਕੀ ਨਹੀਂ ਖਾਂਦਾ, ਡੋਡੇ ਨਹੀਂ ਖਾਂਦਾ ਪੀਸੇ ਹੋਏ, ਵੱਧ ਕਾਰਡ ਲਾ ਲੂ, ਦੋ ਕਾਰਡ ਲਾ ਲੂ, ਅੱਧੀ ਕੁ ਕੌਲੀ ਤਾਂ ਉਹ ਪਾਊਚਾਂ ਦੀ ਹੋ ਜਾਂਦੀ ਹੈ। ਇੱਕ ਟਾਈਮ ਕਹਿੰਦੇ ਚਾਰ ਪਾਊਚ ਖਾਓ, ਪੰਜ ਪਾਊਚ, ਜਿਵੇਂ ਸ਼ੈਂਪੂ ਵਾਲਾ ਹੁੰਦਾ ਹੈ, ਜਿਹੜੇ ਪਾਊਚ ਹੁੰਦੇ ਨੇ ਉਹ। ਹੁਣ ਉੱਥੇ ਕੀ ਹੋਇਆ, ਉੱਥੇ ਇੱਕ ਬਾਈ ਨੇ ਦਵਾਈ ਲੈ ਲਈ, ਇੱਕ ਨੇ ਨਹੀਂ ਕਈ ਨੇ, ਉਹਨਾਂ ਦੇ ਲੀਵਰ ਚੱਕ ਤੇ, ਦਿਲ ਡੈਮੇਜ ਕਰਤੇ। ਰੱਬ ਦਾ ਵਾਸਤਾ ਹੈ, ਨਸ਼ਾ ਛੱਡਣਾ ਹੈ, ਕੋਈ ਤਰੀਕੇ ਨਾਲ ਛੱਡੋ। ਸਰਕਾਰੀ ਹਸਪਤਾਲ ਨੇ, ਉੱਥੇ ਦਾਖਲ ਹੋ ਕੇ ਛੱਡ ਲਓ ਜਿਹਨੇ ਛੱਡਣਾ ਹੈ। ਕਹਿਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਕਾ ਵੀਡੀਓ ਦੇਖ ਲਓ ਤੁਸੀਂ, ਛੱਡਣ ਵਾਲੇ, ਡੋਡੇ ਛੱਡਣ ਵਾਲੇ ਜਾਂ ਗੋਲੀਆਂ ਛੱਡਣ ਵਾਲੇ ਜਾਂ ਚਿੱਟਾ ਸਮੈਕ ਜਾਂ, ਬਾਈ ਨੇ ਕੱਲੀ ਕੱਲੀ ਗੱਲ ਵੀਡੀਓ ਪਾਈ ਹੈ ਚੈਨਲ ਵੀ ਆਹ ਹਾਲਾਤ ਹੋ ਜਾਣਗੇ।
ਮੇਰੀ ਫੈਮਿਲੀ ਮੈਨੂੰ ਕਹਿਣ ਲੱਗ ਗਈ, ਮੈਨੂੰ ਕਹਿੰਦੇ ਵੀ ਤੂੰ ਡੋਡੇ ਛੱਡ ਦੇ, ਵੀ ਤੂੰ ਬਾਹਰ ਜਾਣਾ ਉੱਥੇ ਜਾ ਕੇ ਤੰਗ ਹੋਏਗਾ। ਮੈਨੂੰ ਨਾ ਇੱਥੋਂ ਯਾਨੀ ਕਿ ਦੋ ਘੰਟੇ ਅੰਦਰ ਖਿੱਚ ਪਈ, ਉਹ ਖਿੱਚ ਪਈ ਤੇ ਮੇਰੀ ਮਾਸੀ ਦਾ ਮੁੰਡਾ ਰੋਡੀ ਆ ਤੇ ਉਹਨੇ ਇੱਕ ਡੱਬਾ ਖਾਧਾ ਸੀ ਪਹਿਲਾਂ ਕਿਤੇ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਯਾਰ ਛੰਦਿਆ ਵੀ ਦਵਾਈ ਨਾ ਖਿੱਚ ਪਾਉਂਦੀ ਐ ਇਹ। ਮੈਨੂੰ ਕਹਿੰਦਾ ਵੀ, ਕਹਿੰਦਾ ਵੀਰੇ, ਕਹਿੰਦਾ ਖਿੱਚ ਮੇਰੇ ਵੀ ਦਵਾਈ ਨਾ ਪੈਂਦੀ ਐ ਇਹਦੇ ਨਾਲ। ਕਹਿੰਦਾ ਪਤਾ ਮੈਂ ਉੱਥੇ ਆਏ ਵਾਰ ਨੂੰ ਤਾਂ ਮੈਂ ਡੱਬਾ ਉਵੇਂ ਆ ਡੱਬੇ ਚੱਕ ਕੇ ਦੋ ਸਾਈਡ ਤੇ ਉੱਤੇ ਦੋ ਮੈਂ ਨਾਲ ਉਵੇਂ ਵਾਪਸੀ ਲਿਆਇਆ ਤੇ ਮੇਰੇ ਤਾਂ ਹੱਥ ਪੈਰ ਸੁੱਜਣੇ ਸ਼ੁਰੂ ਹੋ ਗਏ। ਬਦ ਯਾਨੀ ਕਿ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਹੀ ਮੈਂ ਮੰਜੇ ਤੇ ਹੋ ਗਿਆ ਬਾਈ ਜੀ। ਮੇਰੇ ਪਹਿਲਾਂ ਲੱਤਾਂ ਸੁੱਜ ਗਈਆਂ, ਆ ਸਾਰਾ ਸਰੀਰ ਮੇਰਾ ਫੁੱਲ ਚੱਲਿਆ, ਸਾਹ ਮੈਨੂੰ ਪੂਰਾ ਚੜ੍ਹਨ ਲੱਗ ਗਿਆ।
ਹੂੰ
ਜੋ ਪੌਚ ਹੈ, ਅੱਜ ਤੱਕ ਨਸ਼ੇ ਕਿੰਨੇ ਲੋਕਾਂ ਨੇ ਛੱਡੇ ਨੇ, ਕੋਈ ਗਿਣਤੀ ਦੀ ਆਉਂਦਾ ਸਾਹਮਣੇ ਜਿਹਨੇ ਛੱਡਿਆ। ਬੇਨਤੀ ਕਰਦੇ ਆ ਕਿ ਬਿਨਾਂ ਡਾਕਟਰੀ ਸਲਾਹ ਤੋਂ ਆਮ ਦਵਾਈ ਨਾ ਲਓ। ਮਸ਼ਹੂਰੀ ਮੈਂ ਕਰਿਆ ਆਉਣਾ, ਕੱਲ ਨੂੰ ਮੇਰੇ ਮਗਰ ਲੱਗ ਕੇ ਸੌ ਬੰਦਾ ਵਗ ਜੂ ਵਿਚਾਰਾ, ਉਹਨਾਂ ਨੂੰ ਫਿਰ ਆਹ ਦੇਖ ਲਓ, ਨਾਲੇ ਤਾਂ ਲੱਖਾਂ ਰੁਪਈਆ ਲੱਗ ਰਿਹਾ ਬਾਈ ਦਾ। ਨਸ਼ਾ ਛੱਡਣ ਚੱਲਿਆ ਸੀ ਡੋਡੇ, ਉਹ ਕਹਿੰਦਾ ਜਦੋਂ ਮੈਂ ਡੋਡੇ ਖਾ ਕੇ ਕਹਿੰਦਾ ਮੱਝਾਂ ਸਾਂਭਦਾ ਸੀ, ਬਾਹਰ ਪੈਸਾ ਵੀ ਭਰ ਰੱਖਿਆ ਸੀ ਤਿੰਨ ਲੱਖ ਰੁਪਈਆ ਪਤਾ ਨਹੀਂ ਕਿੰਨਾ। ਜਦੋਂ ਬਾਹਰ ਜਾਣਾ ਸੀ ਬਾਈ ਨੇ, ਇਹਨੇ ਸੋਚਿਆ ਵੀ ਬਾਹਰ ਜਾਵਾਂਗੇ ਉੱਥੇ ਨਸ਼ਾ ਮਿਲੇ ਨਾ ਮਿਲੇ, ਵੀ ਯਾਰ ਉਦੋਂ ਪਹਿਲਾਂ ਰਾਂਦ ਕੱਟ ਦਈਏ, ਛੱਡ ਦਈਏ। ਉਦੋਂ ਬਾਅਦ ਪੈਰ ਸੁੱਜ ਗਏ, ਸਰੀਰ ਸੁੱਜ ਗਿਆ, ਚਿਹਰਾ ਸੁੱਜ ਗਿਆ ਬਾਈ ਦਾ, ਲੀਵਰ ਡੈਮੇਜ ਹੋ ਗਿਆ, ਦਿਲ ਡੈਮੇਜ ਹੋ ਗਿਆ, ਪੰਦਰਾਂ ਪਰਸੈਂਟ ਹੀ ਰਹਿ ਗਿਆ, ਯਾਨੀ ਕਿ ਇੱਥੇ ਤੱਕ ਦਾ ਨੌਬਤ ਆ ਗਈ ਤੀ। ਜਦੋਂ ਹੋਰ ਤੋਂ ਪਤਾ ਕਰੇ ਉਹਨਾਂ ਨੂੰ ਵੀ ਤਕਲੀਫ ਹੋਈ, ਇੱਥੇ ਦਰਦ ਹੋਇਆ ਇੱਥੇ, ਯਾਨੀ ਕਿ ਸਰੀਰ ਚੰਗਾ ਭਲਾ, ਦਸ ਮੱਝਾਂ ਪੰਜ ਸੱਤ ਮੱਝਾਂ ਸਾਂਭਦਾ ਸਾਂਭਦਾ ਬਾਈ ਇੱਕ ਮਰੀਜ਼ ਬਣ ਗਿਆ। ਬਾਹਰ ਜਾਣਾ ਸੀ ਬਾਈ ਨੇ, ਇਹਨੂੰ ਇਹ ਸੀ ਵੀ ਬਾਹਰ ਜਾਣਾ ਮਿਲੇ ਨਾ ਮਿਲੇ ਜਾਂ ਨਸ਼ਾ ਛੱਡ ਜਾਈਏ, ਪਰ ਉਲਟ ਪੈ ਗਿਆ। ਢਾਈ ਤਿੰਨ ਲੱਖ ਰੁਪਏ ਜਿਹੜਾ ਬਾਹਰ ਜਾਣ ਤੇ ਉਹ ਵੀ ਵਗ ਗਿਆ, ਤੇ ਜਿਹੜਾ ਇੱਧਰ ਹੁਣ ਦੁੱਖ ਭਰ ਰਿਹਾ ਜ਼ਿੰਦਗੀ ਤੇ ਨਰਕ ਭਰੀ ਜ਼ਿੰਦਗੀ ਬਣਾਤੀ ਬਾਈ ਦੀ ਨਸ਼ਾ ਛਡਾਉਣ ਵਾਲਿਆਂ ਨੇ। ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕਮੈਂਟ ਤੇ ਲਾਈਕ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਯਾਰ ਕੋਈ ਇਸ ਤਰ੍ਹਾਂ ਨਾ ਫਸੇ, ਨਾ ਕੋਈ ਸ਼ਿਕਾਰ ਹੋਵੇ, ਨਸ਼ਾ ਛੱਡਦਾ ਛੱਡਦਾ ਭਿਅੰਕਰ ਬਿਮਾਰੀਆਂ ਦਾ ਸ਼ਿਕਾਰ ਨਾ ਬਣੇ, ਆਹੀ ਬੇਨਤੀ।